ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ। ਬਹੁਤ ਮਹੱਤਵਪੂਰਨ ਟੌਪਿਕ ਹੈ। ਮੇਰੇ ਨਾਲ ਜਗਪ੍ਰੀਤ singh ਮੌਜੂਦ ਨੇ broadway immigrations ਤੋਂ। ਜਗਪ੍ਰੀਤ ਜੀ, ਬਹੁਤ ਸਵਾਗਤ ਹੈ ਜੀ।
Thank you ਜੀ।
ਜਗਪ੍ਰੀਤ ਜੀ, ਬਹੁਤ ਹੀ ਹੈਰਾਨੀਜਨਕ ਸਥਿਤੀ ਹੈ। ਕੈਨੇਡਾ ਦੇ ਪ੍ਰਤੀ ਨੈਗੇਟਿਵ ਪ੍ਰਚਾਰ ਬਹੁਤ ਜ਼ਿਆਦਾ ਹੈ। ਆਸਟ੍ਰੇਲੀਆ 'ਚ ਵੀਜ਼ੇ ਘੱਟ ਵੀ ਨੇ, ਪ੍ਰੋਸੈਸ ਬਹੁਤ ਲੰਬਾ ਹੈ। ਬਹੁਤ ਸਾਰੇ ਵਿਦਿਆਰਥੀ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਸੀ, ਉਹ U S A apply ਕਰਨ ਲੱਗ ਗਏ। U S A number of applications ਬਹੁਤ ਜ਼ਿਆਦਾ ਹੋ ਗਈਆਂ, ਰਿਫਿਊਜ਼ਲ ਵੱਧ ਗਈ। ਹੁਣ UK ਤੋਂ ਰਿਫਿਊਜ਼ਲ ਵਾਲਾ ਵਿਦਿਆਰਥੀ ਕੀ ਮੁੜ ਕੇ ਕੈਨੇਡਾ ਜਾਵੇ, UK ਜਾਵੇ? ਹਾਲਾਂਕਿ ਟ੍ਰੈਂਡ ਜੋ ਦੇਖ ਰਹੇ ਹਾਂ, U S A refusal U K ਵੱਲ ਨੂੰ ਬਹੁਤ ਮੂਵ ਹੋ ਰਿਹਾ ਹੈ। ਹੁਣ ਇਹਦੇ ਪਿੱਛੇ ਕਾਰਨ ਕੀ ਹੈ? U S A refusal ਕੀ ਕਰੇ? ਰੀਅਪਲਾਈ ਕਰੇ, UK ਜਾਵੇ ਜਾਂ ਫਿਰ ਕੈਨੇਡਾ ਫਾਈਲ ਲਗਾਵੇ?
ਅ, ਦੇਖੋ ਡੱਲਾ ਜੀ, ਇਹਦੇ ਵਿੱਚ ਨਾ ਹੁਣ ਕੀ ਹੈ, ਅੱਜ ਜਿਹੜਾ ਤੁਸੀਂ ਕੁਐਸਚਨ ਪੁੱਟ ਕੀਤਾ ਹੈ ਕਿ ਆਸਟ੍ਰੇਲੀਆ ਦਾ ਪ੍ਰੋਸੈਸ ਲੰਬਾ ਹੈ, ਵੀਜ਼ੇ ਵੀ ਆ ਰਹੇ ਨੇ, ਯੂ ਐਸ ਏ ਜੇ ਰਿਫਿਊਜ਼ਲ ਦਿਖ ਰਹੀ ਹੈ, ਕੈਨੇਡਾ ਸਟੂਡੈਂਟ ਜਾਵੇ ਨਾ ਜਾਂ ਯੂ ਐਸ ਏ ਵਾਲਾ UK ਕਿਉਂ ਜਾਣਾ ਚਾਹੁੰਦਾ, ਇਹ ਸਾਰੇ ਫੈਕਟਰਸ ਨਾ ਕੰਟਰੀਜ਼ ਦੇ ਇੰਟਰਕਨੈਕਟਡ ਨੇ। ਹੁਣ ਜੇ ਇਹਦੇ ਵਿੱਚ ਆਪਾਂ ਸਿਰਫ ਪਹਿਲਾਂ ਯੂ ਐਸ ਏ ਤੇ UK ਨੂੰ ਕਨੈਕਟ ਕਰੀਏ, U S A is interview based visa. ਅਗਰ ਮੈਂ ਆਪਣੇ ਅਕੋਰਡਿੰਗਲੀ ਦੇਖਾਂ ਤੇ ਯੂ ਐਸ ਦਾ ਵੀਜ਼ਾ ਲੈਣਾ ਸਭ ਤੋਂ ਸੌਖਾ ਹੈ। ਮਤਲਬ ਤੁਸੀਂ ਆਸਟ੍ਰੇਲੀਆ ਕਰੋ, UK ਕਰੋ, ਕੈਨੇਡਾ ਕਰੋ, ਜਰਮਨੀ ਕਰੋ, ਕਿਸੇ ਵੀ ਅਦਰ ਕੰਟਰੀ 'ਚ ਜਿੱਥੇ ਫਾਈਲ ਜਾਣੀ ਹੈ ਨਾ, ਉੱਥੇ ਐਡੀ ਮੋਟੀ ਫਾਈਲ ਬਣਾਉਣੀ ਪੈਂਦੀ ਹੈ, ਕਈ ਤਰ੍ਹਾਂ ਦੇ ਡਾਕੂਮੈਂਟ ਲਾਉਣੇ ਪੈਂਦੇ ਨੇ, ਅਕੈਡਮਿਕਸ ਨੇ, ਕਈ ਜਗ੍ਹਾ ਤੇ ਪੀਸੀਸੀ ਜਾਂਦੀਆਂ ਨੇ, ਫਾਈਨੈਂਸ਼ੀਅਲਸ ਜਾਂਦੇ ਨੇ, ਬਹੁਤ ਕੁਝ ਜਾਂਦਾ ਹੈ। ਬਟ ਯੂ ਐਸ ਐਮਬੈਸੀ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੈਗਾ। It's a mere time period of four, five or six minute. ਜੇ ਸਟੂਡੈਂਟ ਉੱਥੇ ਸਹੀ ਪਰਫਾਰਮ ਕਰ ਗਿਆ ਤਾਂ ਉਹਨੂੰ ਉੱਥੇ ਹੀ ਵੀਜ਼ਾ ਮਿਲ ਜਾਂਦਾ। ਸੋ ਮੇਰੀਆਂ ਟਰਮਸ ਦੇ ਵਿੱਚ ਇਹ ਵੀਜ਼ਾ ਲੈਣਾ ਸਭ ਤੋਂ ਸੌਖਾ ਹੈ। ਬਟ ਅਨਫੋਰਚੂਨੇਟਲੀ ਕੋਈ ਵੀ ਅਨਅਵੋਇਡੇਬਲ ਸਰਕਮਸਟੈਂਸਸ ਬਣ ਗਏ, ਤੁਸੀਂ ਪ੍ਰੀਪੇਅਰਡ ਸੀਗੇ ਬਟ ਤੁਸੀਂ ਆਪਣੀ ਗੱਲ ਨੂੰ ਰੱਖ ਨਹੀਂ ਪਾਏ ਜਾਂ ਤੁਸੀਂ ਮੌਕੇ ਤੇ ਨਰਵਸ ਹੋ ਗਏ, ਤੁਸੀਂ ਫੰਬਲ ਕਰ ਗਏ, ਸੋ ਉਹਦੇ ਕਰਕੇ ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ। ਫਿਰ ਸੈਕਿੰਡ ਆਪਸ਼ਨ ਜਿਹੜੀ ਆਉਂਦੀ ਹੈ ਜੀ ਕਿ ਸਟੂਡੈਂਟ UK ਕਿਉਂ ਜਾਣਾ ਚਾਹੁੰਦਾ ਹੈ। ਹੁਣ ਉੱਥੇ ਫਰਕ ਆ ਜਾਂਦਾ ਹੈ ਜੀ। ਯੂ ਐਸ ਉਹ interview ਬੇਸਡ ਸੀਗਾ, ਉਹ interview ਚ ਗਿਆ ਤਾਂ ਸੱਤਰ ਪਚੱਤਰ ਪਰਸੈਂਟ ਸਟੂਡੈਂਟ ਨਾ ਦੁਬਾਰਾ ਅਟੈਂਪਟ ਨਹੀਂ ਲੈਣਾ ਚਾਹੁੰਦੇ। ਉਹ ਕਹਿੰਦੇ ਆ ਜੀ ਵੀ ਉੱਥੇ ਮੇਰੇ ਨਾਲ ਕੋਈ ਗੱਲਬਾਤ ਵਧੀਆ ਨਹੀਂ ਹੋਈ ਜਾਂ ਮੈਂ ਆਪਣੇ ਵੱਲੋਂ ਵਧੀਆ ਕੀਤਾ ਸੀਗਾ ਤਾਂ ਉਹਨਾਂ ਨੇ ਮੈਨੂੰ ਪਤਾ ਨਹੀਂ ਕਿਉਂ ਰਿਫਿਊਜ਼ ਕੀਤਾ। ਸੋ ਇਹ ਕਈ ਫੈਕਟਰ ਸਟੂਡੈਂਟ ਆ ਕੇ ਸਾਨੂੰ ਕਹਿੰਦੇ ਨੇ। ਬਟ UK ਜਦੋਂ ਅਪਲਾਈ ਕਰਦੇ ਨੇ ਤਾਂ UK ਦੇ ਵਿੱਚ ਹੁਣ ਕੀ ਹੈ, ਫਾਈਲ ਬੇਸਡ ਹੈ। ਹੁਣ UK ਦੀਆਂ ਟਰਮਸ ਐਂਡ ਕੰਡੀਸ਼ਨ ਦੇ ਅਕੋਰਡਿੰਗਲੀ ਯੂਨੀਵਰਸਿਟੀਆਂ ਕੁਝ without ielts ਲੈ ਰਹੀਆਂ ਨੇ, ਕੁਝ ਵਿਦ ਲੈ ਰਹੀਆਂ ਨੇ, ਕੁਝ without interview ਕਰ ਰਹੀਆਂ ਨੇ। ਸੋ ਇੱਥੇ ਜਦੋਂ ਸਟੂਡੈਂਟ ਇੱਕ ਪ੍ਰੋਸੈਸ ਕੰਪਲੀਟ ਕਰ ਜਾਂਦਾ ਹੈ, ਉਹਦਾ ਕੈਸ ਲੈਟਰ ਮਿਲ ਗਿਆ, ਮਤਲਬ ਉਹਦੇ interviews, ਅਕੈਡਮਿਕਸ, ਫਾਈਨੈਂਸ਼ੀਅਲ ਸਾਰੇ ਓਕੇ ਹੋ ਗਏ, ਫਿਰ ਉਹ ਜਦੋਂ ਫਾਈਲ ਉਹਦੀ ਐਮਬੈਸੀ 'ਚ ਜਾਂਦੀ ਹੈ ਤਾਂ ਪਚਾਨਵੇਂ ਪਰਸੈਂਟ ਚਾਂਸ ਹੈ ਕਿ there is no interview. ਸੋ ਇਸ ਕਰਕੇ ਸਟੂਡੈਂਟ ਯੂ ਐਸ ਤੋਂ ਰਿਫਿਊਜ਼ਲ ਤੋਂ ਬਾਅਦ ਸੈਕਿੰਡ ਆਪਸ਼ਨ UK ਲੈ ਕੇ ਆਉਂਦਾ ਹੈ ਐਂਡ ਉਹਨੂੰ ਲੱਗਦਾ ਹੈ ਕਿ ਹੁਣ ਇੱਥੇ ਮੇਰਾ ਵੀਜ਼ਾ ਆ ਜਾਊਗਾ ਐਂਡ ਉਸ ਤੋਂ ਬਾਅਦ ਮੈਂ ਆਪਣਾ ਕਰੀਅਰ ਨੂੰ ਫਰਦਰ ਇਨੀਸ਼ੀਅਲਾਈਜ਼ ਕਰ ਸਕਦਾ, ਇਹਨੂੰ ਅੱਗੇ ਪਹੁੰਚ ਸਕਦਾ। ਸੋ ਇਹ ਇੱਕ ਬੇਸਿਕ ਕਾਰਨ ਹੈ ਐਮਬੈਸੀਜ਼ ਦੇ ਵਰਕਿੰਗ ਸਟਾਈਲ ਦੇ ਅਕੋਰਡਿੰਗਲੀ। ਜੇ ਯੂ ਐਸ 'ਚ interview ਉਹਦੀ ਦੁਬਾਰਾ ਹੁੰਦੀ ਹੋਵੇ ਜਾਂ ਉਹਨੂੰ ਕੌਨਫੀਡੈਂਸ ਰਵੇ ਤਾਂ ਦੁਬਾਰਾ ਅਪਲਾਈ ਕਰੂਗਾ, ਬਟ ਉਹ ਆਪਣਾ ਕੌਨਫੀਡੈਂਸ ਇੰਨਾ ਕੁ ਲੋ ਕਰ ਜਾਂਦਾ ਹੈ ਕਿ ਫਿਰ ਸੈਕਿੰਡ ਕਰ ਸਕਦਾ ਜੀ, ਬਿਲਕੁਲ ਸਰ, ਸੈਕਿੰਡ ਟਾਈਮ ਵੀ ਅਪਲਾਈ ਹੋ ਸਕਦਾ ਹੈ।
ਪਰ ਕਰ ਸਕਦਾ ਹੈ, U S A ਰੀਅਪਲਾਈ ਹੋ ਸਕਦਾ ਹੈ। ਮਤਲਬ ਇਹ ਹੈ ਵੀ ਉਹਦੇ ਚ ਟਾਈਮ ਜ਼ਿਆਦਾ ਹੈ ਯੂ ਐਸ ਏ ਦੇ ਵਿੱਚ ਅਗਰ ਰੀਅਪਲਾਈ ਹੁੰਦਾ ਹੈ।
ਹਾਂਜੀ, ਉਹਦੇ ਵਿੱਚ ਬਿਲਕੁਲ ਜੀ ਬਿਲਕੁਲ, ਉਹਦੇ ਵਿੱਚ ਥੋੜਾ ਟਾਈਮ ਲੱਗਦਾ ਹੈ, ਦੁਬਾਰਾ ਅਪਾਇੰਟਮੈਂਟ ਲੈਣੀ ਹੈ, ਫਿਰ ਜਾਣਾ।
ਅੱਛਾ, UK ਅਗਰ ਅਪਲਾਈ ਕਰਦਾ ਹੈ U S A refusal ਤੇ ਕਿੰਨੇ ਕੁ ਦਿਨ ਟੋਟਲ ਲੱਗਦੇ ਆ ਉਹਦੇ?
UK ਦਾ ਪ੍ਰੋਸੈਸ ਤਾਂ ਸਰ ਦੇਖੋ ਇਨਟੇਕ ਦੇ ਅਕੋਰਡਿੰਗਲੀ ਹੈਗਾ। ਹੁਣ ਮੰਨ ਲਓ ਕਿਸੇ ਦੀ ਰਿਜੈਕਸ਼ਨ ਅਗਰ ਫਰਵਰੀ ਮਾਰਚ ਚ ਆਈ ਹੈ ਤਾਂ ਉਹਨੇ ਸਪਟੈਂਬਰ ਚ ਜਾਣਾ, ਤਾਂ ਫਿਰ ਤਾਂ ਥੋੜਾ ਜਿਹਾ ਉਹ ਟਾਈਮ ਲੈਪਸ ਉਹਦੇ ਵਿੱਚ ਹੈਗਾ, ਬਟ
ਅੱਜ ਕੱਲ ਦੇ ਦਿਨਾਂ 'ਚ ਅਗਰ ਰਿਫਿਊਜ਼ਲ ਆਉਂਦੀ ਹੈ ਯੂ ਐਸ ਏ ਤੇ ਵਿਦਿਆਰਥੀ ਕੀ ਕਰੇ?
ਜੀ ਯੂ ਐਸ ਦੀ ਰਿਫਿਊਜ਼ਲ ਆਈ ਹੈ, ਜਨਵਰੀ ਇਨਟੇਕ UK ਦਾ ਬਿਲਕੁਲ ਉੱਪਰ ਨੇ, ਕੈਸ ਲੈਟਰ ਈਵਨ ਉਹਨਾਂ ਨੇ ਅਕਤੂਬਰ ਤੋਂ ਸਟਾਰਟ ਕਰ ਦੇਣੇ ਨੇ। ਸੋ ਅਗਰ ਕੋਈ ਰਿਫਿਊਜ਼ਲ ਆਉਂਦੀ ਹੈ, ਉਹਦਾ ਮਨ UK ਜਾਣ ਦਾ ਹੈਗਾ, ਤਾਂ ਦੋ ਢਾਈ ਮਹੀਨੇ ਦੇ ਵਿੱਚ UK ਪਹੁੰਚ ਸਕਦਾ, because ਉਹਦਾ ਕੋਈ ਲੰਬਾ ਚੌੜਾ ਪ੍ਰੋਸੈਸ ਨਹੀਂ ਇੰਨਾ ਲੱਗਦਾ।
ਬਿਲਕੁਲ ਠੀਕ ਹੈ। ਔਰ ਕੀ ਇਹ ਵਿਦਿਆਰਥੀ ਦੁਬਾਰਾ ਕੈਨੇਡਾ ਰੀਅਪਲਾਈ ਕਰ ਸਕਦੇ ਆ U S A refusal?
Definitely ਕਰ ਸਕਦੇ ਆ ਸਰ, ਇਦਾਂ ਦੀ ਕੋਈ ਸਿਚੁਏਸ਼ਨ ਨਹੀਂ ਹੁੰਦੀ। ਆਪਾਂ ਸਟੂਡੈਂਟ ਆ ਕੇ ਸਾਨੂੰ ਕਹਿੰਦੇ ਆ ਜੀ ਕਿ ਕੈਨੇਡਾ ਰਿਫਿਊਜ਼ ਹੋ ਗਈ ਤਾਂ ਯੂ ਐਸ ਏ ਤੰਗ ਕਰੂਗਾ, ਯੂ ਐਸ ਏ ਰਿਫਿਊਜ਼ ਹੋ ਗਿਆ ਤਾਂ ਕੈਨੇਡਾ ਤੰਗ ਕਰੂਗਾ। ਐਮਬੈਸੀਜ਼ ਸ਼ੇਅਰ ਕਰਦੀਆਂ ਨੇ, ਕੋਈ ਵੀ ਇਦਾਂ ਡੇਟਾ ਸ਼ੇਅਰਿੰਗ ਨਹੀਂ ਹੁੰਦੀ। ਕੈਨੇਡਾ ਦੀ ਰਿਕੁਆਇਰਮੈਂਟ ਅਲੱਗ ਹੈ, ਯੂ ਐਸ ਦੀ ਰਿਕੁਆਇਰਮੈਂਟ ਅਲੱਗ ਹੈ। ਉਹ interview ਬੇਸਡ ਸੀ, ਇਹ ਡਾਕੂਮੈਂਟਡ ਬੇਸ ਸੀ। ਉੱਥੇ ਤੁਸੀਂ ਵਿਦ ielts ਵੀ ਜਾ ਸਕਦੇ ਹੋ, ਯੂ ਐਸ 'ਚ ਤੁਸੀਂ without ਵੀ ਜਾ ਸਕਦੇ ਹੋ। ਸੋ ਫੈਕਟਰਸ ਅਲੱਗ ਨੇ, ਐਲੀਜੀਬਿਲਟੀ, ਐਡਮਿਸ਼ਨ ਰਿਕੁਆਇਰਮੈਂਟਸ ਅਲੱਗ ਨੇ। ਸੋ ਯੂ ਐਸ ਰਿਜੈਕਸ਼ਨ ਹੈ ਤਾਂ ਕੈਨੇਡਾ ਵੀ ਹੰਡਰਡ ਪਰਸੈਂਟ ਅਪਲਾਈ ਕਰ ਸਕਦੇ ਹੋ, ਵੀਜ਼ਾ ਵੀ ਲੈ ਸਕਦੇ ਹੋ।
ਬਿਲਕੁਲ ਠੀਕ ਹੈ। ਸੋ ਬਹੁਤ ਹੀ ਮਹੱਤਵਪੂਰਨ ਟੌਪਿਕ ਸੀ। ਸੋ ਯੂ ਐਸ ਏ ਚੋਂ ਅਗਰ ਤੁਹਾਡੀ ਰਿਫਿਊਜ਼ਲ ਹੈ ਤੇ ਤੁਸੀਂ UK ਜਾਂ ਕੈਨੇਡਾ ਆਪਣੀ ਚੁਆਇਸ ਤੁਸੀਂ ਬਣਾ ਸਕਦੇ ਹੋ। ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਤੇ ਗੱਲ ਕਰੋ, ਜਗਪ੍ਰੀਤ ਜੀ ਨੂੰ ਮਿਲੋ, broadway ਇਮੀਗ੍ਰੇਸ਼ਨ ਦੀ ਟੀਮ ਨੂੰ ਮਿਲੋ ਔਰ ਫੈਸਲਾ ਕਰੋ। ਬਹੁਤ ਧੰਨਵਾਦ ਸਰ।
Thank you ਜੀ।
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।